ਸਵਾਗਤ ਹੈ ਬੱਚੇ ਤੁਹਾਡਾ Vinayak Academy ਦੇ ਵਿੱਚ। ਅੱਜ ਦੀ ਵੀਡੀਓ 'ਚ ਆਪਾਂ ਚਰਚਾ ਕਰਾਂਗੇ ਪੰਜਾਬੀ ਦੇ ਮਹੱਤਵਪੂਰਨ MCQ ਦੇ ਬਾਰੇ 'ਚ। ਤਾਂ ਚਲੋ ਸ਼ੁਰੂਆਤ ਕਰਦੇ ਹਾਂ ਆਪਾਂ ਆਪਣੇ ਕਲਾਸ ਦੀ। ਸਭ ਤੋਂ ਪਹਿਲਾਂ ਤੁਸੀਂ ਇਸ ਕੁਐਸਚਨ ਨੂੰ ਪੜ੍ਹੋ ਤੇ ਇਸ ਦਾ ਜਵਾਬ ਦਿਓ। ਕੀ ਆਏਗਾ? ਆਪਸ਼ਨ ਬੀ, ਭਗਤ ਕਬੀਰ ਜੀ। ਗੁਰੂ ਗ੍ਰੰਥ ਸਾਹਿਬ ਵਿੱਚ ਗੁਰੂ ਤੇਗ ਬਹਾਦਰ ਜੀ ਦੀਆਂ ਰਚਨਾਵਾਂ ਦੀ ਗਿਣਤੀ ਹੈ। ਕੀ ਆਏਗਾ? Option A. Guru Gobind Singh ji ਨੇ ਚੰਡੀ ਦੀ ਵਾਰ ਵਿੱਚ ਛੰਦ ਵਰਤਿਆ ਹੈ। ਕੀ ਆਏਗਾ? ਆਪਸ਼ਨ ਡੀ, ਨਿਸ਼ਾਨੀ ਤੇ ਸਿਰਖੰਡੀ। ਬਦਸੂਰਤ, ਬਦਸ਼ਕਲ, ਕੋਝਾ, ਭੈੜਾ ਸ਼ਬਦ ਦਾ ਸਮਾਨਾਰਥੀ ਹੈ। ਕੀ ਆਏਗਾ? ਆਪਸ਼ਨ ਬੀ, ਕਰੂਪ। ਸ਼੍ਰੀ ਗੁਰੂ ਅੰਗਦ ਦੇਵ ਜੀ ਦੇ ਸ਼੍ਰੀ ਗੁਰੂ ਗ੍ਰੰਥ ਸਾਹਿਬ ਵਿਚਲੀਆਂ ਵਾਰਾਂ ਵਿੱਚ ਅੰਕਿਤ ਹਨ। ਕੀ ਆਏਗਾ? ਆਪਸ਼ਨ ਸੀ, ਸ਼ਲੋਕ। ਉਸ ਤੋਂ ਬਾਅਦ ਤੁਸੀਂ ਇਸ ਕੁਐਸਚਨ ਨੂੰ ਪੜ੍ਹੋ ਤੇ ਇਸ ਦਾ ਜਵਾਬ ਦਿਓ। ਕੀ ਆਏਗਾ? ਆਪਸ਼ਨ ਡੀ, ਸ਼੍ਰੀ ਗੁਰੂ ਨਾਨਕ ਦੇਵ ਜੀ। ਅਨੰਦਪੁਰ ਸਾਹਿਬ ਦੀ ਸਥਾਪਨਾ ਕਿਸ ਗੁਰੂ ਜੀ ਵੱਲੋਂ ਕੀਤੀ ਗਈ?
ਕੀ ਆਏਗਾ? ਆਪਸ਼ਨ ਬੀ, ਗੁਰੂ ਤੇਗ ਬਹਾਦਰ ਜੀ। ਪੰਜਾਬੀ ਭਾਸ਼ਾ ਦੀ ਛੋਟੀ ਤੋਂ ਛੋਟੀ ਅਰਥਹੀਨ ਇਕਾਈ ਹੈ। ਕਿਹੜੀ ਹੈ? ਆਪਸ਼ਨ ਡੀ, ਧੁਨੀ। ਪੰਜਾਬੀ ਭਾਸ਼ਾ ਦੀ ਸੁਰ ਨੂੰ ਅੰਕਿਤ ਕਰਨ ਵਾਲੇ ਲਿਪਾਂਕਨ। ਕੀ ਆਏਗਾ? Option A. Punjabi ਵਿੱਚ ਲਗਾਖਰਾਂ ਦੀ ਗਿਣਤੀ ਹੈ। ਕੀ ਆਏਗਾ? ਆਪਸ਼ਨ ਬੀ, ਤਿੰਨ। ਸੂਰਜ ਗ੍ਰਹਿਣ ਕਿਸ ਕਿਸਮ ਦਾ ਸਮਾਸੀ ਸ਼ਬਦ ਹੈ? ਕੀ ਆਏਗਾ? Option A. ਝੁੰਮਰ ਲਈ ਵਿਸ਼ੇਸ਼ ਸਾਜ਼ ਕਿਹੜਾ ਹੈ? ਕੀ ਆਏਗਾ? ਆਪਸ਼ਨ ਸੀ, ਢੋਲ। ਉਸ ਤੋਂ ਬਾਅਦ ਤੁਸੀਂ ਇਹ ਸਤਰਾਂ ਪੜ੍ਹੋ ਤੇ ਇਹ ਸਤਰਾਂ ਕਿਸ ਬਾਣੀ ਦੀਆਂ ਹਨ? ਕਿਸ ਬਾਣੀ ਦੀਆਂ ਹਨ? ਆਪਸ਼ਨ ਸੀ, ਸਿੱਧ ਗੋਸ਼ਟੀ। ਐਗਨਾਈਜ਼ ਸ਼ਬਦ ਦਾ ਢੁਕਵਾਂ ਪੰਜਾਬੀ ਰੂਪ ਹੈ।
ਕੀ ਆਏਗਾ? ਆਪਸ਼ਨ ਡੀ, ਤੜਫਾਉਣਾ। ਪ੍ਰਾਚੀਨ ਕਾਲ ਵਿੱਚ ਪੰਜਾਬ ਨੂੰ ਟੱਕ ਦੇਸ਼ ਕਿਉਂ ਕਿਹਾ ਜਾਂਦਾ ਸੀ? ਕਿਉਂ ਕਹਿੰਦੇ ਸੀ? ਆਪਸ਼ਨ ਏ, ਟੱਕ ਕਬੀਲੇ ਦੇ ਕਾਰਨ। ਬਿਕਰਮੀ ਸੰਮਤ ਹੁੰਦਾ ਹੈ। ਕੀ ਆਏਗਾ? ਆਪਸ਼ਨ ਏ, ਈਸਵੀ ਸਾਲ ਤੋਂ ਸਤਵੰਜਾ ਸਾਲ ਅੱਗੇ। ਵਿਸ਼ਰਾਮ ਚਿੰਨ੍ਹਾਂ ਦੇ ਪੱਖੋਂ ਹੇਠ ਲਿਖਿਆਂ ਵਿੱਚੋਂ ਕਿਹੜਾ ਵਾਕ ਬਿਲਕੁਲ ਸਹੀ ਹੈ? ਕਿਹੜਾ ਸਹੀ ਹੈ? Option C. ਕਦੇ ਮਰ ਚਿੜੀਏ ਕਦੇ ਜਿਉਂ ਚਿੜੀਏ ਦਾ ਅਰਥ ਹੈ? ਕੀ ਆਏਗਾ? ਆਪਸ਼ਨ ਡੀ, ਜ਼ੁਬਾਨ ਦਾ ਪੱਕਾ ਨਾ ਹੋਣਾ। ਗਰਬੜੇ ਦਾ ਤਿਉਹਾਰ ਕਿਸ ਇਲਾਕੇ ਵਿੱਚ ਮਨਾਇਆ ਜਾਂਦਾ ਹੈ? ਕੀ ਆਏਗਾ? ਆਪਸ਼ਨ ਸੀ, ਪੁਆਧ ਵਿੱਚ। ਜਿਉਣਾ ਮੋੜ ਪੰਜਾਬ ਦੇ ਕਿਸ ਖੇਤਰ ਨਾਲ ਸੰਬੰਧਿਤ ਲੋਕ ਨਾਇਕ ਹੈ? ਕੀ ਆਏਗਾ? ਆਪਸ਼ਨ ਬੀ, ਮਾਲਵਾ। ਠੀਕ ਹੈ, ਤਾਂ ਠੀਕ ਹੈ ਬੱਚੇ, ਇੱਥੇ ਆਪਣੇ ਵੀਹ MCQ ਪੂਰੇ ਹੁੰਦੇ ਹਨ। ਮਿਲਦੇ ਹਾਂ ਕੱਲ ਅਗਲੇ MCQ ਦੇ ਨਾਲ, ਅਗਲੀ ਕਲਾਸ ਦੇ ਨਾਲ। ਅੱਜ ਦੇ ਲਈ ਇੰਨਾ ਹੀ, ਬਹੁਤ ਬਹੁਤ ਧੰਨਵਾਦ।